ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। YouTube channel ਅਤੇ Facebook page Only Truth News 028 Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸੋ ਇੱਕ ਬਹੁਤ ਹੀ ਅਹਿਮ ਤੇ ਖੁਸ਼ੀ ਭਰੀ ਖਬਰ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨੀ ਜੋ ਸਾਡੇ ਭਰਾ, ਚਾਹੇ ਕੋਈ ਵੀ ਬੈਂਕ ਹੋਵੇ, ਉਸ ਦੇ ਵਿੱਚ ਕੰਟਰੈਕਟ ਬੇਸ ਤੇ ਜੋ ਗਨਮੈਨ, ਮਾਫ ਕਰਨਾ, ਜੋ ਗਨਮੈਨ ਦੀਆਂ ਡਿਊਟੀਆਂ ਨਿਭਾ ਰਹੇ ਨੇ, ਉਹਨਾਂ ਵਾਸਤੇ ਇੱਕ ਬੜੀ ਮਤਲਬ ਵਧੀਆ ਖੁਸ਼ੀ ਭਰੀ ਖਬਰ ਹੈ। ਪਿਛਲੇ ਦਿਨੀ ਹੋਇਆ ਕਿ ਜੋ Civil Gunman Guard Contract Worker Trade Union ਦੇ ਸੂਬਾ ਪ੍ਰਧਾਨ ਸ੍ਰੀ ਲਛਮਣ ਸਿੰਘ ਜੀ ਨੇ ਧੂਰੀ ਤੋਂ, ਉਹਨਾਂ ਨੇ ਆਪਣੀ ਟੀਮ ਨੂੰ ਨਾਲ ਲੈ ਕੇ ਜੋ ਨਾਭੇ ਤੋਂ ਵਿਧਾਇਕ ਨੇ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ, ਉਹਨਾਂ ਨਾਲ ਇੱਕ ਮੀਟਿੰਗ ਕੀਤੀ ਹੈ। ਸੋ ਜੋ ਉਹਨਾਂ ਨਾਲ ਗੱਲਬਾਤ ਹੋਈ, ਜੋ ਦੇਵਮਾਨ ਸਾਹਿਬ, ਜੋ MLA ਸਾਹਿਬ ਨੇ, ਉਹਨਾਂ ਨੇ ਜੋ ਇਹਨਾਂ ਦਾ ਟਰੁੱਪ ਮਿਲਿਆ ਸੀ, ਜੋ ਇਹਨਾਂ ਦਾ ਮਤਲਬ ਦਸਤਾ ਜਾਂ ਜੋ ਵੀ ਇਹਨਾਂ ਦੇ ਬੰਦੇ ਮਿਲੇ ਸੀ ਪ੍ਰਧਾਨ ਜੀ ਦੇ ਨਾਲ, ਲਛਮਣ ਸਿੰਘ ਜੀ ਨਾਲ, ਉਹਨਾਂ ਨੂੰ ਭਰੋਸਾ ਦਵਾਇਆ ਕਿ ਜੋ ਤੁਹਾਡਾ ਮੁੱਦਾ ਹੈ, ਉਸ ਨੂੰ ਜੋ ਅੱਗੇ ਸੈਸ਼ਨ ਆਉਣ ਵਾਲਾ, ਉਸ ਦੇ ਵਿੱਚ ਪੂਰਜੋਰ ਉਠਾਇਆ ਜਾਵੇਗਾ। ਆਪਾਂ ਨੇ ਫੋਨ ਦੇ ਉੱਪਰ ਸਰਦਾਰ ਲਛਮਣ ਸਿੰਘ ਜੀ ਹੋਰਾਂ ਨਾਲ ਗੱਲਬਾਤ ਕਰੀ ਹੈ, ਜੋ Civil Gunman Guard Contract Worker Trade Union ਦੇ ਸੂਬਾ ਪ੍ਰਧਾਨ ਨੇ, ਉਹ ਗੱਲਬਾਤ ਵੀ ਆਪ ਜੀ ਨੂੰ ਸੁਣਾਵਾਂਗੇ। ਚਲੋ ਫਿਰ ਬਿਨਾਂ ਦੇਰ ਕੀਤੇ ਸਰਦਾਰ ਲਛਮਣ ਸਿੰਘ ਜੀ ਹੋਰਾਂ ਨਾਲ ਜੋ ਗੱਲਬਾਤ ਹੋਈ ਹੈ, ਉਹ ਆਪਾਂ ਸੁਣਾਉਂਦੇ ਹਾਂ ਆਪ ਜੀ ਨੂੰ, ਤੇ ਪੂਰੀ ਗੱਲਬਾਤ ਉਸ ਤੋਂ ਪਤਾ ਲੱਗੇਗਾ ਕਿ MLA ਸਾਹਿਬ ਨਾਲ ਗੱਲਬਾਤ ਹੋਈ ਤੇ ਕਿਸ ਮੁੱਦੇ ਤੇ ਹੋਈ। ਕਹਿਣ ਦਾ ਮਤਲਬ ਕੁੱਲ ਮਿਲਾ ਕੇ ਇਹ ਜੋ ਮਤਲਬ ਖਬਰ ਹੈ ਜਾਂ ਇਹ ਸੂਚਨਾ ਹੈ, ਜਿੰਨੇ ਵੀ ਬੈਂਕਾਂ ਦੇ ਵਿੱਚ ਠੇਕੇਦਾਰੀ ਸਿਸਟਮ ਦੇ ਵਿੱਚ ਗਨਮੈਨ ਦੀਆਂ ਡਿਊਟੀਆਂ ਨਿਭਾ ਰਹੇ ਨੇ, ਉਹਨਾਂ ਵਾਸਤੇ ਬਹੁਤ ਹੀ ਲਾਹੇਵੰਦ ਤੇ ਵਧੀਆ ਖਬਰ ਹੈ। ਚਲੋ ਬਿਨਾਂ ਦੇਰ ਕੀਤੇ ਫਿਰ ਆਪਾਂ ਜੋ ਫੋਨ ਤੇ ਗੱਲ ਕੀਤੀ ਹੈ ਪ੍ਰਧਾਨ ਜੀ ਹੋਰਾਂ ਨਾਲ, ਉਹ ਸੁਣਦੇ ਹਾਂ।
ਹੈਲੋ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ, ਮੈਂ YouTube channel Only Truth News 028 Sach di Awaz ਵੱਲੋਂ ਹਾਕਮ ਭੌਰਾ ਬੋਲ ਰਿਹਾ। ਕੀ ਮੇਰੀ ਗੱਲ ਸਰਦਾਰ ਲਛਮਣ ਸਿੰਘ ਜੀ ਨਾਲ ਹੋ ਰਹੀ ਹੈ?
ਹਾਂਜੀ, ਮੈਂ ਲਛਮਣ ਸਿੰਘ ਬੋਲਦਾ ਜੀ, Civil Gunman Guard Contract Workers Trade Union ਦਾ ਸੇਵਾਦਾਰ ਜੀ ਮੁੱਖ।
ਯਾਨੀ ਸੂਬਾ ਪ੍ਰਧਾਨ ਸ੍ਰੀ ਲਛਮਣ ਸਿੰਘ ਜੀ ਹੋਰਾਂ ਨਾਲ ਮੇਰੀ ਗੱਲਬਾਤ ਹੋ ਰਹੀ ਹੈ।
ਹਾਂਜੀ, ਹਾਂਜੀ, ਹਾਂਜੀ।
ਹੋਰ ਸਿਹਤਾਂ ਠੀਕ ਨੇ ਜੀ?
ਹਾਂਜੀ, ਸਿਹਤਾਂ ਠੀਕ ਨੇ ਜੀ।
ਅੱਛਾ ਪ੍ਰਧਾਨ ਜੀ, ਪਿਛਲੇ ਦਿਨੀ ਜੋ ਨਾਭਾ ਦੇ ਵਿਧਾਇਕ ਨੇ ਸ੍ਰੀ ਗੁਰਦੇਵ ਸਿੰਘ ਜੀ ਦੇਵਮਾਨ, ਉਹਨਾਂ ਨਾਲ ਇੱਕ ਤੁਹਾਡੀ ਮੀਟਿੰਗ ਹੋਈ ਸੀ।
ਦੱਸੋਗੇ?
ਹਾਂਜੀ, ਦੱਸੋ ਜੀ ਸਵਾਲ।
ਅੱਛਾ ਜੀ, ਆਪਣੇ ਤੁਸੀਂ MLA ਸਾਹਿਬ ਨਾਲ ਮਿਲੇ, ਤੁਸੀਂ ਉੱਥੇ ਕੀ ਕੀ ਮੰਗਾਂ ਰੱਖੀਆਂ?
ਉੱਥੇ ਜੀ MLA ਸਾਹਿਬ ਨੂੰ ਜੀ ਮੈਂ ਇੱਕ ਤਾਂ ਹਵਾਲਾ ਨੰਬਰ 45 ਤੇ ਇੱਕ ਹਵਾਲਾ ਨੰਬਰ 46 ਦੋ ਮੰਗ ਪੱਤਰ ਦਿੱਤੇ ਨੇ ਜੀ।
ਜੀ।
ਇੱਕ ਮੈਂ ਜਿਹੜਾ ਹਵਾਲਾ ਨੰਬਰ 45 ਹੈ ਜੀ, ਉਹ ਦਿੱਤਾ ਗਾ ਵਿਧਾਇਕ ਨਾਭਾ ਜੀ ਨੂੰ ਜੀ, ਸਰਦਾਰ ਗੁਰਦੇਵ ਸਿੰਘ ਜੀ ਮਾਨ ਨੂੰ।
ਅੱਛਾ ਜੀ। ਹਾਂਜੀ ਹਾਂਜੀ।
ਤੇ ਜਿਨ੍ਹਾਂ ਬਾਰੇ ਆਪਾਂ ਅਕਸਰ ਫੇਸਬੁੱਕ, YouTube ਤੇ ਪੜ੍ਹਦੇ ਰਹਿੰਦੇ ਹਾਂ ਵੀ ਵਧੀਆ ਸੰਜੀਦਾ ਕੰਮ ਕਰਦੇ ਨੇ।
ਜੀ ਜੀ ਜੀ। ਹਾਂਜੀ ਹਾਂਜੀ।
ਉਹਨਾਂ ਨੂੰ ਜੀ ਜਿਹੜਾ ਅਸੀਂ 45 ਨੰਬਰ ਦਿੱਤਾ, ਉਹ ਤਾਂ ਇਸ ਲਈ ਦਿੱਤਾ ਗਾ ਵੀ ਮੂਹਰਲੇ ਜੋ ਵੀ ਸੈਸ਼ਨ ਆਉਂਦਾ ਗਾ, ਵੀ ਸਾਡੇ ਲਈ ਦੋ ਸ਼ਬਦ ਜ਼ਰੂਰ ਬੋਲੇ ਜਾਣ ਕੋਆਪਰੇਟ ਬੈਂਕਾਂ ਲਈ।
ਹਾਂਜੀ ਹਾਂਜੀ। ਅੱਛਾ ਜੀ।
ਕੋਆਪਰੇਟ ਬੈਂਕਾਂ ਵਾਲਾ ਜੀ ਇਸ ਵਿਸ਼ੇ ਤੇ ਦਿੱਤਾ। ਮੈਂ ਮਾਨਯੋਗ CM ਨੂੰ 3 ਵਾਰ ਮਿਲ ਚੁੱਕਿਆ ਜੀ।
ਜੀ।
ਪਿੰਡ ਕਾਤਰੋਂ ਵਿਖੇ ਸਭ ਤੋਂ ਪਹਿਲਾਂ ਮਿਲਿਆ ਜੀ ਉਹਨਾਂ ਨੂੰ ਮੈਂ
ਜੀ।
ਮਾਰਚ 2023 ਚ ਜੀ।
ਜੀ।
ਉਸ ਤੋਂ ਆਪਣਾ 26/3 ਮਈ ਨੂੰ, 26/3/23 ਨੂੰ ਜੀ।
ਜੀ ਜੀ ਜੀ।
ਉਸ ਤੋਂ ਬਾਅਦ 31/7/23 ਨੂੰ ਜੀ ਮੈਂ ਸ਼ਹੀਦ ਊਧਮ ਸਿੰਘ ਦੀ ਬਰਸੀ ਤੇ ਮਿਲਿਆ ਜੀ, ਜੋ ਸੁਨਾਮ ਵਿਖੇ ਸਾਡੇ ਸਾਲਾਨਾ ਜ਼ਿਲ੍ਹੇ ਚ ਹੁੰਦੀ ਹੈ
ਜੀ ਜੀ ਜੀ।
ਉਸ ਤੋਂ ਬਾਅਦ ਤੀਜੀ ਵਾਰ ਜੀ ਸ਼ੇਰਪੁਰ ਰੋਡ ਕਿੰਗ ਪੈਲਸ ਪਿੰਡ ਛੋਟਾ ਘਨੌਰ ਵਿਖੇ CM ਸਾਹਿਬ ਇੱਕ ਲਾਇਬ੍ਰੇਰੀ ਦਾ ਉਦਘਾਟਨ ਕਰਨ ਆਏ ਸੀ ਜੀ।
ਹਾਂਜੀ। ਜੀ ਜੀ।
ਉਸ ਮੌਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਕੋਆਪਰੇਟ ਬੈਂਕਾਂ ਬਾਰੇ।
ਜੀ।
ਤਿੰਨੇ ਵਾਰੀ CM ਸਾਹਿਬ ਨੇ ਸਾਡੇ ਨਾਲ ਵਾਅਦਾ ਕਰਿਆ ਗਾ। ਮੈਂ ਉਹਨਾਂ ਨੂੰ ਸੁਝਾਅ ਦਿੱਤਾ ਸੀਗਾ ਵੀ ਜੋ ਤੁਸੀਂ ਸਾਨੂੰ ਠੇਕੇਦਾਰ ਨੂੰ ਦਿੰਦੇ ਹੋ 25-30 ਹਜ਼ਾਰ ਰੁਪਈਆ, ਵੀ ਉਹਦੇ ਚੋਂ ਸਾਨੂੰ ਹੁਣ ਤੱਕ ਅੱਧ ਹੀ ਆਉਂਦਾ।
ਹਾਂਜੀ। ਜੀ ਜੀ। ਜੀ।
ਖੁਦ CM ਸਾਹਿਬ ਨੇ ਦੋ ਵਾਰੀ ਬਕਾਇਦਾ ਸਮਝਿਆ ਵੀ ਹੈ ਜੀ ਮੈਥੋਂ
ਜੀ ਜੀ।
ਵੀ ਸਾਡੇ ਤੱਕ ਅੱਧ ਪਹੁੰਚਦਾ, ਵੀ ਸਾਨੂੰ ਜੋ ਕਿ 1000 ਰੁਪਏ ਡੇਲੀ ਦੇ ਹਿਸਾਬ ਨਾਲ ਸਾਨੂੰ ਸਿੱਧੀ ਦਿੱਤਾ ਜਾਵੇ, ਸਾਰੀਆਂ ਨਗਦੀ ਕੈਸ਼ ਦਿੱਤਾ ਜਾਵੇ ਸਾਨੂੰ।
ਜੀ ਜੀ ਜੀ। ਅੱਛਾ ਪ੍ਰਧਾਨ ਜੀ, ਮੈਂ ਰੋਕਣਾ ਚਾਹਾਂਗਾ। ਚਲੋ ਇਹ ਤਾਂ ਤੁਸੀਂ ਇੱਕ ਮੰਗ ਪੱਤਰ ਉਹਨਾਂ ਨੂੰ ਦਿੱਤਾ MLA ਸਾਹਿਬ ਨੂੰ, ਤੇ ਫਿਰ MLA ਸਾਹਿਬ ਨੇ ਕੀ ਮਤਲਬ ਤੁਹਾਨੂੰ ਇਹਦੇ ਬਾਰੇ ਕੀ ਦੱਸਿਆ, ਕੀ ਮਤਲਬ ਤੁਹਾਨੂੰ ਭਰੋਸਾ ਦਿੱਤਾ?
ਇਹਦੇ ਬਾਰੇ MLA ਸਾਹਿਬ ਨੇ ਦੱਸਿਆ ਗਾ ਵੀ ਮੈਂ CM ਸਾਹਿਬ ਤੱਕ ਤੁਹਾਡੀ ਇਹ ਗੱਲ ਜ਼ਰੂਰ ਪਹੁੰਚਾਊਂਗਾ।
ਜੀ।
ਤੇ ਤਿੰਨੇ ਇਹਨਾਂ ਨੂੰ ਪ੍ਰੂਫ ਲਾ ਕੇ ਦਿੱਤੇ ਨੇ। ਚੌਥਾ ਜੋ ਪ੍ਰੈਜ਼ੀਡੈਂਟ ਸਾਡੇ ਹੁਣ ਮੌਕੇ ਤੇ ਸੁਨਾਮ ਤੋਂ ਨੇ ਜੀ, ਸਾਡੇ ਕੈਬਨਿਟ ਮੰਤਰੀ ਮਾਨਯੋਗ ਸ੍ਰੀ ਅਮਨ ਅਰੋੜਾ ਜੀ, ਉਹਨਾਂ ਨੇ ਵੀ 15/7/24 ਨੂੰ DO number 159 ਬਟਾ ਐਨ ਜੀ।
ਅੱਛਾ ਜੀ। ਜੀ ਜੀ ਜੀ। ਅੱਛਾ ਜੀ।
ਉਹਨਾਂ ਨੇ ਆਪਦੇ ਵੱਲੋਂ ਮੰਗ ਪੱਤਰ ਭੇਜਿਆ ਹੋਇਆ ਮੁੱਖ ਮੰਤਰੀ ਸਾਹਿਬ ਨੂੰ ਵੀ ਉਹ ਵੀ ਇਸ ਯੂਨੀਅਨ ਦੇ ਪ੍ਰਧਾਨ ਲਛਮਣ ਸਿੰਘ ਨਾਲ ਗੱਲ ਕਰਨ ਤੇ ਉਹਨਾਂ ਨੂੰ ਮੀਟਿੰਗ ਦਾ ਟਾਈਮ ਦੇਣ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਸਾਰੀਆਂ ਚੀਜ਼ਾਂ ਮੈਂ ਬਕਾਇਦਾ ਅਖਬਾਰਾਂ ਦੀਆਂ ਫੋਟੋਆਂ ਜੋ ਕਾਟਿੰਗ ਆ ਉਸ ਮੰਗ ਪੱਤਰ ਨਾਲ ਲਾਈਆਂ ਨੇ ਜੀ, ਜੋ ਹਵਾਲਾ ਨੰਬਰ 45 ਆ।
ਜੀ ਜੀ ਜੀ।
ਹਾਂਜੀ।
ਅੱਛਾ, ਦੂਸਰਾ ਪ੍ਰਧਾਨ ਜੀ, ਤੁਸੀਂ MLA ਸਾਹਿਬ ਨੂੰ ਮਿਲੇ, ਤੁਸੀਂ ਜਿਵੇਂ ਦੱਸਦੇ ਹੋ ਵੀ ਤੁਸੀਂ ਆਪੇ ਦੱਸਿਆ ਵੀ ਮਤਲਬ ਨੰਬਰ ਜਿਹੜਾ ਉਹਨਾਂ ਦਾ ਦਿੱਤਾ, ਦੋ ਮੰਗ ਪੱਤਰ ਦਿੱਤੇ ਨੇ। ਮੈਂ ਇਹ ਪੁੱਛਣਾ ਚਾਹਾਂਗਾ ਵੀ ਜਿਹੜੇ ਤੁਸੀਂ ਦੋ ਮੰਗ ਪੱਤਰ ਦਿੱਤੇ ਆ, ਗਨਮੈਨਾਂ ਦਾ ਵਿੱਚ ਵੇਰਵਾ ਦਿੱਤਾ, ਜਿਹੜੇ ਕੰਟਰੈਕਟ ਬੇਸ ਤੇ ਮਤਲਬ ਬੈਂਕਾਂ ਦੇ ਵਿੱਚ ਸਰਵਿਸ ਕਰ ਰਹੇ ਨੇ, ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਜਿੱਦਾਂ ਆਪਣੇ ਪੰਜਾਬ ਦੇ ਵਿੱਚ ਇੱਕ ਨਹੀਂ ਕਈ ਤਰ੍ਹਾਂ ਦੇ ਬੈਂਕ ਨੇ, ਕਈ ਅਦਾਰੇ ਨੇ, ਤੇ ਤੁਸੀਂ ਸਾਰੇ ਬੈਂਕਾਂ ਦੇ ਗਨਮੈਨਾਂ ਦੇ ਬਾਰੇ ਮਤਲਬ ਗੱਲ ਕਰੀ ਹੈ ਜਾਂ ਇਕੱਲੇ ਕੋਆਪਰੇਟਿਵ ਬੈਂਕ ਦੇ ਗਨਮੈਨਾਂ ਬਾਰੇ?
ਹੁਣ ਤੁਹਾਨੂੰ ਦੱਸ ਦਿਆਂਗੇ। ਦੂਜਾ ਜਿਹੜਾ ਮੈਂ ਸੈਸ਼ਨ ਵਿੱਚ ਬੋਲਣ ਲਈ ਕਿਹਾ, ਇੱਕ ਤਾਂ CM ਸਾਹਿਬ ਨੂੰ ਦਿੱਤਾ ਜੀ ਮੰਗ ਪੱਤਰ, ਹਵਾਲਾ ਨੰਬਰ ਤੁਹਾਨੂੰ ਦੱਸਤਾ ਜੀ।
ਜੀ।
ਇੱਕ ਹਵਾਲਾ ਨੰਬਰ ਜਿਹੜਾ ਅਗਲਾ ਹਵਾਲਾ ਨੰਬਰ ਆ ਜੀ 46।
ਹਾਂਜੀ।
ਉਹ ਦਿੱਤਾ ਗਾ ਜੀ। ਮੈਂ ਅਸਲ 'ਚ ਇਸ ਲਾਈਨ 'ਚ ਪਿਆ ਹੋਇਆ 2005 ਤੋਂ ਜੀ।
ਵਾਹ ਜੀ ਵਾਹ।
ਮੈਂ ਪਹਿਲਾਂ HDFC, ਫਿਰ ਕੋਆਪਰੇਟ, ਸੌਰੀ ਸੱਚ ਜੀ, ਫਿਰ capital bank, capital small finance bank, ਫਿਰ ਪੰਜਾਬ ਗ੍ਰਾਮੀਣ ਬੈਂਕ ਜਿਹੜੀ ਕਿ ਪਹਿਲਾਂ ਸਾਡੀ ਮਾਲਵਾ ਗ੍ਰਾਮੀਣ ਬੈਂਕ ਵੱਜਦੀ ਸੀ।
ਜੀ ਜੀ। ਜੀ।
ਉਸ ਤੋਂ ਬਾਅਦ ਜੀ ਫੇਰ HDFC ਚ ਔਰ ਫੇਰ ਮੈਂ ਕੋਆਪਰੇਟ ਬੈਂਕਾਂ ਵਿੱਚ ਆਇਆ ਜੀ।
ਜੀ। ਅੱਛਾ ਪ੍ਰਧਾਨ ਜੀ, ਇੱਕ ਮਤਲਬ ਜਿੱਦਾਂ ਤੁਸੀਂ ਆਪਣਾ ਜਿਹੜਾ ਤੁਹਾਡੀ ਯੂਨੀਅਨ ਹੈ, ਇਹਦੇ ਅੱਗੇ ਤੁਸੀਂ ਸਿਵਲ ਗਨਮੈਨ ਲਾਉਂਦੇ ਹੋ, ਕੀ ਤੁਹਾਡੇ ਨਾਲ ਐਕਸ ਸਰਵਿਸਮੈਨਾਂ ਦਾ ਵੀ ਕੋਈ ਰਾਬਤਾ ਹੈ? ਜਿਹੜੇ ਐਕਸ ਸਰਵਿਸਮੈਨ ਆ ਕੇ ਮਤਲਬ ਇਦਾਂ ਦੀਆਂ ਡਿਊਟੀਆਂ ਨਿਭਾ ਰਹੇ ਨੇ, ਸਾਡੇ ਸਾਬਕਾ ਸੈਨਿਕ ਭਰਾ?
ਹਾਂਜੀ, ਸਾਡੇ ਸਾਬਕਾ ਸੈਨਿਕ ਭਰਾ ਸਾਡੇ ਨਾਲ ਜਿੰਨੇ ਅਸੀਂ ਆਪ ਆਂਗੇ ਯੂਨੀਅਨ 'ਚ, ਉਨੇ ਹੀ ਸਾਡੇ ਸਾਬਕਾ ਸੈਨਿਕ ਭਰਾ ਸਾਡੇ ਨਾਲ ਨੇਗੇ।
ਜੀ।
ਉਹ ਵੀ ਸਾਡਾ ਬਾਖੂਬੀ ਸਾਡੀ ਯੂਨੀਅਨ ਦੀਆਂ ਪ੍ਰਾਪਤੀਆਂ ਤੋਂ ਤੇ ਸਾਡੇ ਕੰਮਾਂ ਤੋਂ ਖੁਸ਼ ਹੋ ਕੇ ਸਾਡੇ ਨਾਲ ਚੱਲੇ ਹੋਏ ਨੇ।
ਜੀ ਜੀ।
ਕਿਉਂਕਿ ਜੀ ਜਿਹੜੇ ਜਿੰਨੇ ਪ੍ਰਾਈਵੇਟ ਅਦਾਰੇ ਨੇ, ਜਿਵੇਂ HDFC, Axis bank ਜਾਂ ਹੋਰ, ਇਹਨਾਂ 'ਚ ਜ਼ਿਆਦਾਤਰ ਸਿਵਲ ਨੇ ਜੀ।
ਜੀ।
ਤਕਰੀਬਨ ਮੰਨ ਲਓ ਵੀ ਜੇ ਕਿਤੇ 4 ਨੇ ਤਾਂ 4 ਚੋਂ 2 ਦਾ ਅੰਕੜਾ ਸਿਵਲ ਆ, ਕਿਉਂਕਿ ਇੰਨੇ ਅਪਲਾਈ ਪੂਰੇ ਨਹੀਂ ਕਰ ਸਕਦਾ ਕੋਈ ਵੀ ਠੇਕੇਦਾਰ।
ਜੀ ਜੀ ਜੀ।
ਕਿਉਂਕਿ ਸਾਡੀ ਗਿਣਤੀ ਹੈ ਜੋ 3,37,000 ਤੋਂ ਪਾਰ।
ਜੀ ਜੀ ਜੀ।
ਇਸ ਕਰਕੇ
ਹਾਂਜੀ ਹਾਂਜੀ ਪ੍ਰਧਾਨ ਜੀ ਦੱਸੋ।
ਇਸ ਕਰਕੇ ਜਿਹੜਾ ਹਵਾਲਾ ਨੰਬਰ 46 ਦਿੱਤਾ ਜੀ, ਉਹ ਮੈਂ ਸਾਰੇ ਭਰਾਵਾਂ ਦਾ, ਕਿਉਂਕਿ ਮੈਂ ਆਪ ਹੰਢਾਇਆ ਹੋਇਆਗਾ।
ਜੀ।
30-30 ਦਿਨ ਡਿਊਟੀਆਂ ਕਰਨੀਆਂ ਔਰ ਛੁੱਟੀ ਕੋਈ ਨਾ ਦੇਣੀ।
ਜੀ ਜੀ।
ਔਰ ਜੋ ਠੇਕਾ ਜੀ ਇਹ ਹੁਣ ਸਾਲ ਸਾਲ ਭਰ ਦਾ ਕਰਨ ਲੱਗ ਗਏ, ਇਹ ਵੀ ਸਾਡੇ ਨਾਲ ਇੱਕ ਬਹੁਤ ਵੱਡੀ ਜ਼ਿਆਦਤੀ ਆ।
ਜੀ।
ਨਾ ਤਾਂ ਸਾਡੀ ਤਨਖਾਹ ਚੋਂ PF ਕੱਟਿਆ ਜਾਂਦਾ, ਨਾ ESI ਕੱਟਿਆ ਜਾਂਦਾ, ਨਾ ਗ੍ਰੈਜੂਇਟੀ ਕੱਟੀ ਜਾਂਦੀ ਆ।
ਜੀ ਜੀ ਜੀ।
ਔਰ ਹੋਰ ਕਈ ਮਤਲਬ ਲੇਬਰ ਵੈਲਫੇਅਰ ਬੋਰਡ ਜਿਹੜਾ ਕਿ 2 ਸਾਲ ਬਾਅਦ ਸਕੀਮਾਂ ਸ਼ੁਰੂ ਹੁੰਦੀਆਂ ਨੇ ਸਾਨੂੰ, ਗ੍ਰੈਜੂਇਟੀ 5 ਸਾਲ ਬਾਅਦ ਮਿਲਣੀ ਸ਼ੁਰੂ ਹੁੰਦੀ ਆ ਔਰ ਪੈਨਸ਼ਨ ਆ ਜਿਹੜੀ 9 ਸਾਲ 6 ਮਹੀਨਿਆਂ ਬਾਅਦ ਮਿਲਦੀ ਆ ਜੀ।
ਜੀ। ਜੀ। ਅੱਛਾ ਪ੍ਰਧਾਨ ਜੀ, ਜਿੱਦਾਂ ਤੁਸੀਂ ਇੱਕ ਵਿੱਚ ਦੱਸਿਆ ਸੀ ਵੀ ਸਾਲ ਸਾਲ ਬਾਅਦ ਮਤਲਬ ਜਿਹਨੂੰ ਆਪਾਂ ਕਹਿੰਦੇ ਰਿਨਿਊਏਬਲ, ਮਤਲਬ ਜਿਹਨੂੰ ਆਪਾਂ ਕਹਿੰਦੇ ਵੀ ਦੁਬਾਰਾ ਤੋਂ ਆਪਾਂ ਮੰਨ ਲਓ ਨਵੀਨਕਰਨ, ਮੰਨ ਲਓ ਨਵਾਂ ਹੁੰਦਾ ਬੰਦਾ ਵੀ ਦੁਬਾਰਾ ਤੋਂ। ਤੇ ਜਿੱਦਾਂ ਹੁਣ ਤੁਹਾਡੀ ਇੱਕ ਯੂਨੀਅਨ ਹੈ ਵਧੀਆ, ਮਤਲਬ ਇੱਕ ਤੁਹਾਨੂੰ ਰਜਿਸਟਰਡ ਨੰਬਰ ਮਿਲਿਆ ਹੋਇਆ ਜਿੱਦਾਂ ਤੁਸੀਂ ਦੱਸਦੇ ਹੋ, ਵੀ ਇਸ ਤਰੀਕੇ ਤੁਸੀਂ ਕੋਈ ਆਪਣਾ ਇਸ ਵਿਸ਼ੇ ਤੇ ਨਹੀਂ ਗੱਲਬਾਤ ਕਰੀ ਆਪਣੇ ਉੱਚ ਅਧਿਕਾਰੀਆਂ ਨਾਲ?
ਇਸ ਵਿਸ਼ੇ ਤੇ ਜੀ ਮੈਂ ਹੁਣ ਮਾਨਯੋਗ ਇਹਨਾਂ ਨੂੰ ਕਹਿ ਕੇ ਆਇਆਗਾ ਜੀ, ਵਿਧਾਇਕ ਨਾਭਾ ਜੀ ਨੂੰ ਵੀ ਤੁਸੀਂ ਇੱਕ ਤਰਨਪ੍ਰੀਤ ਸੌਂਦ ਜੋ ਕਿ ਸਾਡੇ ਕਿਰਤ ਮੰਤਰੀ ਨੇ ਹੁਣ ਨਵੇਂ ਬਣੇ ਨੇ, ਪਹਿਲਾਂ ਬੀਬੀ ਅਨਮੋਲ ਗਗਨ ਜੀ ਤੀ ਜੀ।
ਜੀ, ਹਾਂਜੀ ਹਾਂਜੀ।
ਤੇ ਵੀ ਇਹਨਾਂ ਨੂੰ ਸਾਡੇ ਜੋ ਕਿਰਤ ਕਾਨੂੰਨ ਸੋਧਾਂ ਬਾਰੇ ਕਰਿਆ ਜਾਵੇ, ਸੋਧ ਕਰੀ ਜਾਵੇ।
ਜੀ ਜੀ।
ਉਸ ਵਿਸ਼ੇ ਤੇ ਹੀ ਦੂਜਾ ਮੰਗ ਪੱਤਰ ਆ, ਕਿਉਂਕਿ ਜੀ ਉਹਦੇ ਵਿੱਚ ਮੈਂ ਜੋ ਮੰਗਾਂ ਮੰਗੀਆਂ ਨੇ ਉਹ ਬਹੁਤ ਜਾਇਜ਼ ਤੇ ਸਾਡੇ ਜ਼ਰੂਰੀ ਨੇ ਸਾਡੇ ਵਾਸਤੇ।
ਅੱਛਾ ਪ੍ਰਧਾਨ ਜੀ, ਜਿੱਦਾਂ ਹੁਣ ਤੁਸੀਂ MLA ਸਾਹਿਬ ਨੂੰ ਮਿਲੇ, ਮਾਨਯੋਗ MLA ਸਾਹਿਬ ਨੂੰ, ਤੁਹਾਡੇ ਨਾਲ ਹੋਰ ਵੀ ਸਾਥੀ ਸੀਗੇ ਜਾਂ ਤੁਸੀਂ ਇਕੱਲੇ ਗਏ ਸੀਗੇ? ਕਈ ਵਾਰੀ ਹੁੰਦਾ।
ਹਾਂ ਜੀ, ਮੇਰੇ ਨਾਲ ਹੋਰ ਸਾਥੀ ਸੀ ਤਿੰਨ ਚਾਰ।
ਅੱਛਾ ਜੀ, ਠੀਕ ਠੀਕ ਠੀਕ।
ਹਾਂ ਜੀ ਹਾਂ, ਉਹਨਾਂ ਨੇ ਵੀ ਮੇਰਾ ਸਾਥ ਦਿੱਤਾ।
ਬਹੁਤ ਵਧੀਆ, ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ। ਤੇ ਅੰਤ ਦੇ ਵਿੱਚ ਇਹ ਪੁੱਛਣਾ ਚਾਹਾਂਗੇ, ਜੋ ਵੀ ਸਾਡੇ ਦਰਸ਼ਕ ਮਤਲਬ ਦੇਖ ਰਹੇ ਨੇ ਜਾਂ ਤੁਹਾਡੀ ਗੱਲਬਾਤ ਆਪਾਂ ਜੋ ਫੋਨ ਤੇ ਕਰ ਰਹੇ ਹਾਂ ਸੁਣ ਰਹੇ ਹਾਂ, ਉਹਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੋਗੇ?
ਉਹਨਾਂ ਨੂੰ ਜੀ ਇਹੀ ਕਹਿਣਾ, ਦੇਖੋ ਸਾਡੇ ਸਾਬਕਾ ਸੈਨਿਕ ਵੀਰਾਂ ਨੂੰ ਤੇ ਜੋ ਸਿਵਲ ਵੀਰ ਨੇ ਜੋ ਇਸ ਕਿੱਤੇ ਵਿੱਚ ਪਏ ਹੋਏ ਨੇ ਇਸ ਵਿੱਚ ਜ਼ਿਆਦਾਤਰ ਇਸ ਕਿੱਤੇ ਵਿੱਚ ਜੀ ਮੈਂ ਕਹਿੰਦਾ 95% ਲੈ ਲਓ ਜੀ, 95 ਵੀ ਸਾਰੇ ਸਾਡੇ ਪੇਂਡੂ ਹੀ ਭਰਾ ਨੇ ਔਰ ਜੋ ਸਾਬਕਾ ਸੈਨਿਕਾਂ ਤੋਂ ਬਿਨਾਂ ਸਿਵਲ ਨੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਫੌਜੀ ਪਰਿਵਾਰ ਨਾਲ ਹੀ ਸੰਬੰਧ ਆ।
ਜੀ, ਜੀ, ਜੀ। ਜੀ ਜੀ ਜੀ।
ਉਹੀ ਇਸ ਕਿੱਤੇ ਵਿੱਚ ਪਏ ਹੋਣਗੇ, ਅਦਰਵਾਈਜ਼ ਕੋਈ ਨਵਾਂ ਕੋਈ ਇਸ ਕਿੱਤੇ ਵਿੱਚ ਨਹੀਂ ਪਿਆ ਹੋਇਆ।
ਜੀ ਜੀ ਜੀ।
ਮੈਂ ਇਹਨਾਂ ਵੀਰਾਂ ਨੂੰ ਇਹੀ ਕਹਿਣਾ ਵੀ ਆਪਣੀ ਐਡੀ ਵੱਡੀ ਗਿਣਤੀ ਆ ਵੀ ਜੇ ਆਪਾਂ ਆਪਣੇ ਆਪ ਨੂੰ ਪਛਾਣੀਏ, ਆਪਾਂ ਇਕੱਠੇ ਹੋਈਏ, ਇੱਕ ਮੰਚ ਤੇ ਇਕੱਠੇ ਹੋਈਏ, ਆਪਾਂ ਹੱਥਾਂ ਨੂੰ ਸਰਕਾਰਾਂ ਤੋਂ ਆਪਣੇ ਰੂਲ ਬਣਾ ਸਕਦੇ ਹਾਂ।
ਜਾਣੀ ਇੱਕ ਮੰਚ ਤੇ ਇਕੱਠੇ ਹੋਈਏ, ਜੀ ਜੀ ਜੀ।
ਜਿਸ ਤਰ੍ਹਾਂ ਕਿ ਹੁਣ ਇਹ ਠੇਕੇਦਾਰਾਂ ਨੇ ਆਪਣੇ ਰੂਲ ਬਣਾਏ ਹੋਏ ਨੇ ਇਹ ਬਹੁਤ ਜ਼ਿਆਦਾ ਆਪਣਾ ਧੱਕੇਸ਼ਾਹੀ ਆ।
ਜੀ,
ਦੇਖੋ ਜੀ, 12-12 ਘੰਟੇ ਸਾਡੇ ਸਾਬਕਾ ਸੈਨਿਕ ਜਾਂ ਸਿਵਲ ਵੀਰ ਡਿਊਟੀਆਂ ਕਰਦੇ ਨੇ ਔਰ 30 ਦੇ 30 ਦਿਨ ਛੁੱਟੀ ਕੋਈ ਨਹੀਂ ਔਰ ਉੱਪਰੋਂ ਸਾਲ ਦੀ ਕੋਈ ਉਮੀਦ ਕੋਈ ਨਹੀਂ ਵੀ ਸਾਡਾ ਅਗਲਾ ਸਾਲ ਇੱਥੇ ਅਸੀਂ ਲਾਵਾਂਗੇ ਜਾਂ ਨਹੀਂ ਲਾਵਾਂਗੇ ਕਿਉਂਕਿ ਠੇਕਾ ਜੋ ਹੈਗਾ ਸਾਲ ਸਾਲ ਭਰ ਦਾ ਹੋਣ ਲੱਗ ਗਿਆ।
ਜੀ, ਜੀ, ਜੀ ਜੀ ਜੀ। ਜੀ।
ਮੈਂ ਜੀ 2005 ਤੋਂ 17 ਤੱਕ HDFC bank 'ਚ ਇੱਕੋ ਹੀ ਸਿਕਿਉਰਿਟੀ ਨਾਲ ਲਾਇਆ ਗਿਆ ਜੀ।
ਜੀ ਜੀ ਜੀ। ਅੱਛਾ ਪ੍ਰਧਾਨ ਜੀ, ਤੁਹਾਡੀ ਮੈਂ ਗੱਲ ਵਿੱਚ ਰੋਕਣ ਲੱਗਿਆ ਸੀ, ਇਹ ਕੋਈ ਨਾ ਕੋਈ ਤਾਂ ਕਾਰਨ ਰਿਹਾ ਹੋਊਗਾ ਜੋ ਇਸ ਤਰ੍ਹਾਂ ਦੇ ਮਤਲਬ ਉੱਚ ਅਧਿਕਾਰੀਆਂ ਨੇ ਇਦਾਂ ਦੇ ਮਤਲਬ ਫੈਸਲੇ ਲਏ ਨੇ, ਇਹਦੇ ਬਾਰੇ ਕਦੇ ਕਿਸੇ ਨਾਲ ਕੋਈ ਵਿਚਾਰ ਚਰਚਾ ਹੋਈ ਵੀ ਇਦਾਂ?
ਇਹਦੇ ਬਾਰੇ ਜੀ ਦੇਖੋ, ਜਿਹੜੇ ਉੱਚ ਅਧਿਕਾਰੀ ਨੇ ਇਹ ਸਾਰੇ ਮਤਲਬ PCS ਤੇ IAS ਅਫਸਰ ਨੇ ਜੀ ਇਹ।
ਜੀ ਜੀ।
ਇਹਨਾਂ ਨੂੰ ਮਤਲਬ ਸਾਰਾ ਕੰਟਰੋਲ ਕਰਨਾ ਬਹੁਤ ਚੰਗੀ ਤਰ੍ਹਾਂ ਆਉਂਦਾ।
ਜੀ ਜੀ ਜੀ।
ਔਰ ਇਹਨਾਂ ਦਾ ਕੰਪੀਟੀਸ਼ਨ ਆਪਸ ਵਿੱਚ ਹੀ ਬਹੁਤ ਜ਼ਿਆਦਾ ਵੱਧ ਗਿਆ।
ਜੀ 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 ਜੀ।
ਇਹਨਾਂ ਦੇ ਲਾਇਸੈਂਸ ਧੜਾ ਧੜ ਸਰਕਾਰ ਨੇ ਜਾਰੀ ਕਰੇ ਨੇ।
ਜੀ।
ਤੁਸੀਂ ਖੁਦ ਪੱਤਰਕਾਰ ਹੋ ਜੀ, ਸਾਡੀ ਜੋ ਯੂਨੀਅਨ ਅਸੀਂ ਰਜਿਸਟਰਡ ਕਰਾਈ ਆ ਸਿਵਲ ਗਨਮੈਨ ਗਾਰਡ, ਇਸ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਜੀ ਪੱਤਰਕਾਰ ਸਾਹਿਬ ਤੁਹਾਡੀ ਕਿੰਨੀ ਏਜ ਹੈਗੀ ਜਾਂ ਤੁਸੀਂ ਕਿੰਨੇ ਤੋਂ ਕਿੰਨੇ ਤੱਕ ਹੋ।
ਹਾਂਜੀ ਹਾਂਜੀ। ਜੀ। ਹਾਂਜੀ।
ਤੁਸੀਂ ਮੈਨੂੰ ਇੱਕ ਵੀ ਕਾਰਟੂਨ ਕਦੇ ਲਿਆ ਕੇ ਦਿਖਾ ਦਿਓ ਵੀ ਨਿੱਜੀ ਸੁਰੱਖਿਆ ਗਾਰਡ ਤੇ ਗਨਮੈਨਾਂ ਦੀ ਕੋਈ ਕਿਸੇ PCS ਅਫਸਰ ਨੇ ਜਾਂ IAS ਅਫਸਰ ਨੇ ਜਾਂ ਸਰਕਾਰ ਨੇ ਕਦੇ ਖਬਰ ਲਾਈ।
ਜੀ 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 ਜੀ।
ਜਦ ਕਿ ਦੇਖੋ ਜੀ, ਇਹਦੇ ਵਿੱਚੋਂ ਬਹੁਤ ਜ਼ਿਆਦਾ ਸ਼ਸਤਰਧਾਰੀ ਨੇ, ਬਹੁਤ ਵੀਰ ਡਾਂਗਾਂ ਲੈ ਕੇ ਕੰਮ ਕਰਨੇ ਆ।
ਜੀ ਜੀ। ਜੀ ਜੀ।
ਸੂਬੇ ਵਿੱਚ ਦਿਨ ਰਾਤ ਜੋ ਅੰਦਰੂਨੀ ਸੁਰੱਖਿਆ ਸਾਡੀ, ਉਹ ਮੈਂ ਕਹਿਣਾ ਵੀ ਬਹੁਤ ਜ਼ਿਆਦਾ ਸਾਡੇ ਹੀ ਹੱਥਾਂ ਵਿੱਚ ਆ, ਸਾਡੇ ਵੀਰਾਂ ਦੇ ਹੱਥਾਂ ਵਿੱਚ ਆ।
ਜੀ ਜੀ ਜੀ। ਬਿਲਕੁਲ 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 ਬਿਲਕੁਲ।
ਔਰ ਇਸ ਵਿਸ਼ੇ ਤੇ ਸਾਡੇ ਵੀਰ ਕਈ ਵਾਰੀ ਸ਼ਹੀਦ ਵੀ ਹੋਏ ਨੇ, ਜ਼ਖਮੀ ਹੋਏ ਨੇ।
ਜੀ ਜੀ।
ਸਰਕਾਰ ਵੱਲੋਂ ਸਾਨੂੰ ਕੋਈ ਢੁਕਵਾਂ ਮੁਆਵਜ਼ਾ ਨਹੀਂ, ਨਾ ਸਾਡੇ ਕੋਈ ਪਰਿਵਾਰ ਨੂੰ ਨੌਕਰੀ ਆ।
ਜੀ ਜੀ ਜੀ। ਤੇ ਚਲੋ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਇਸੇ ਕਾਮਨਾ ਦੇ ਨਾਲ ਜੋ ਵੀ ਤੁਹਾਡੀਆਂ ਮੰਗਾਂ ਨੇ ਉਹ ਕੁਦਰਤ ਵਾਲਾ, ਜੋ ਸਾਡੇ ਉੱਚ ਅਧਿਕਾਰੀ ਹੈ, ਜੋ ਸਾਡੇ ਮਤਲਬ ਰਾਜਕਰਤਾ, ਸਾਡੇ ਵਿਧਾਇਕ, CM ਸਾਹਿਬ, ਉਹਨਾਂ ਦੇ ਅੰਦਰ ਵਸ ਕੇ ਤੁਹਾਡੀਆਂ ਜੋ ਮੰਗਾਂ ਨੇ ਉਹਨਾਂ ਤੇ ਗੌਰ ਫਰਮਾਵੇ। ਇਸੇ ਕਾਮਨਾ ਦੇ ਨਾਲ ਤੇ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir.
Sat Sri ਅਕਾਲ ਜੀ।
Thank.